ਉਹਨਾਂ ਦੇ ਜਿਹੜੇ ਕੰਮ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੀ ਹੈ ਤੇ ਨਾਲ ਦੀ ਨਾਲ ਆਉਣ ਵਾਲੇ ਸਮੇਂ ਵਿੱਚ ਕੀ ਸਮਾਂ?
ਦੇਖੋ, ਅੱਜ ਤੋਂ ਅਹ, ਇਸਤਰੀ ਅਕਾਲੀ ਦਲ ਦੀ ਭਰਤੀ ਸ਼ੁਰੂ ਹੋ ਜਾਊਗੀ, ਕਿਉਂਕਿ ਬੀਬੀਆਂ ਦੇ ਨਾਲ ਕਾਂਗਰਸ ਤੇ ਉਹਨਾਂ ਦੀ ਭਾਈਵਾਲ ਪਾਰਟੀ ਆਮ ਆਦਮੀ ਨੇ ਬਹੁਤ ਵੱਡੇ ਝੂਠੇ ਲਾਰੇ ਤੇ ਧੋਖੇ ਕਰਕੇ ਵੋਟਾਂ ਲੁੱਟੀਆਂ, ਸੱਤਾ ਵਿੱਚ ਬੈਠੇ ਸੂਬੇ ਦੇ ਲੋਕਾਂ ਦੇ ਉੱਤੇ ਕਰਜ਼ਾ ਚਾੜਿਆ ਤੇ ਲੋਕਾਂ ਨੂੰ ਕੁਝ ਨਹੀਂ ਦਿੱਤਾ, ਬਲਕਿ ਉਸ ਪੈਸਿਆਂ ਨੂੰ ਲੁੱਟ ਕੇ ਰੱਜ ਕੇ ਖਾਧਾ। ਤੇ ਅੱਜ ਭਾਵੇਂ ਉਹ ਘਰ ਘਰ ਨੌਕਰੀ ਦੇ ਜਿਹੜੇ ਬੀਬੀਆਂ ਦੇ ਜਵਾਕਾਂ ਨੂੰ ਮਿਲਣੀਆਂ ਸੀਗੀਆਂ, ਭਾਵੇਂ ਉਹਨਾਂ ਦੇ ਘਰਾਂ 'ਚ ਕਰਜ਼ਾ ਮਾਫ ਹੋਣਾ ਸੀ, ਕਾਂਗਰਸ ਦੇ ਲਾਰੇ ਹੋਣ ਜਾਂ ਇਸ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਹਜ਼ਾਰ ਹਜ਼ਾਰ ਰੁਪਏ ਦੇਣ ਦੀ ਗਾਰੰਟੀ ਦਿੱਤੀ ਸੀ ਤੇ ਦੋ ਸਾਲ ਹੋਣ ਨੂੰ ਆਏ, ਦਵਾਨੀ ਕਿਸੇ ਬੀਬੀ ਦੇ ਖਾਤੇ 'ਚ ਜਿੱਥੇ ਚੌਵੀ ਹਜ਼ਾਰ ਰੁਪਏ ਪਹੁੰਚਣੇ ਚਾਹੀਦੇ, ਕਿਸੇ ਦੇ ਖਾਤੇ 'ਚ ਕੁਛ ਨਹੀਂ। ਹੁਣ ਬੀਬੀਆਂ ਨੇ ਇਹ ਧੋਖੇਬਾਜ਼ਾਂ ਨੂੰ ਸਬਕ ਸਿਖਾਣਾ ਹੈ ਤੇ ਮੈਂ ਉਮੀਦ ਕਰਦੀ ਹਾਂ ਕਿ ਜਿਹੜੀ ਪਾਰਟੀ ਨੇ ਹਮੇਸ਼ਾ ਜੋ ਕਿਹਾ ਕਰਕੇ ਦਿਖਾਇਆ, ਭਾਵੇਂ ਪੈਨਸ਼ਨ, ਭਾਵੇਂ ਸ਼ਗਨ, ਭਾਵੇਂ ਆਟਾ ਦਾਲ, ਸਾਰੀ ਬਾਦਲ ਸਾਹਿਬ ਦੀ ਦਿੱਤੀ ਹੋਈ ਸਹੂਲਤਾਂ ਨੂੰ ਇਹਨਾਂ ਨੇ ਵਧਾਣਾ ਕੀ, ਕਰਜ਼ਾ ਸੂਬੇ ਦੇ ਉੱਤੇ ਚੜਾਤਾ ਲੇਕਿਨ ਸਹੂਲਤਾਂ ਨੂੰ ਘਟਾਤਾ ਤੇ ਵਾਅਦੇ ਵੀ ਪੂਰੇ ਨਹੀਂ ਕੀਤੇ। ਅੱਜ ਬੀਬੀਆਂ ਲਾਮਬੰਦ ਹੋ ਕੇ ਪੰਜਾਬ ਵਿੱਚ ਆਪ ਦੀ ਪੰਥ ਦੀ ਪਾਰਟੀ ਨੂੰ ਲੈ ਕੇ ਆਉਣਗੀਆਂ ਤਾਂ ਕਿ ਆਹ ਸਾਰੀ ਸਹੂਲਤਾਂ ਦੁਬਾਰਾ ਲਾਗੂ ਹੋਣ ਤੇ ਉਹਨਾਂ ਦੇ ਨਾਲ ਕੀਤੇ ਹੋਏ ਵਾਅਦੇ ਪੂਰੇ ਇਹ ਪਾਰਟੀ ਕਰੂਗੀ।
ਜਸਵੀਰ ਗੜ੍ਹੀ ਦਾ ਕਹਿਣਾ ਹੈ ਕਿ ਅਕਾਲੀ ਦਲ ਸਾਨੂੰ ਨਾਲ ਲੈ ਕੇ ਨਹੀਂ ਚੱਲ ਰਿਹਾ।
ਪਤਾ ਹੈ, ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕਿਹਾ। ਸਾਡੇ ਅਹ, ਸਾਡੇ ਵੱਲੋਂ ਬਹੁਤ ਤਕੜਾ ਅਹ, ਸਮਝੌਤਾ ਇਹਨਾਂ ਦੇ ਨਾਲ ਹੈ। ਸਾਡੀ ਭਾਈਵਾਲ ਪਾਰਟੀ ਹੈ, ਪੂਰੀ ਮਾਨ ਇੱਜ਼ਤ ਉਹਨਾਂ ਦੀ ਕਰਦੇ। ਉਹਨਾਂ ਦੇ ਮਨ 'ਚ ਕੋਈ ਇਹੋ ਜਿਹੀ ਗੱਲ ਹੋਏ ਤਾਂ ਲੀਡਰ ਲੀਡਰਸ਼ਿਪ ਨਾਲ ਗੱਲ ਹੋ ਸਕਦੀ ਹੈ।
ਮੈਮ।